ਤੁਹਾਨੂੰ ਦਿਖਾਉਣੇ ਆਪਾਂ ਥਾਪੇ, ਮਾੜਾ ਨੇੜੇ ਕਰਕੇ ਦਿਖਾ ਦੇ। ਆਹ ਦੇਖੋ ਵੀ ਗਿਆਨੀ ਕੋਲੋਂ ਤੁਹਾਨੂੰ ਮੁੜਨ ਦੀ ਲੋੜ ਨਹੀਂ, ਕੱਲੀ ਕੱਲੀ ਚੀਜ਼ ਮਿਲਦੀ ਆ।
ਇਹ ਕੱਲਾ ਥਾਪਾ ਨਹੀਂ, ਇਹ ਮੇਹਰ ਮਿੱਤਰ ਦਾ ਪਾਪਾ ਵੀ ਆ।
ਅੱਛਾ, ਮੇਲ ਮਿੱਤਰ ਪਾਪਾ ਆ ਗਿਆ ਹੈ।
ਹਾਂ,
ਪਰ ਐ ਵੀ ਮਿੱਤਰੋ, ਜਿਹੜਾ ਕੋਈ ਟਾਈਮ ਨਾਲ ਘਰੇ ਨਹੀਂ ਆਉਂਦਾ ਉਹ ਬਚਤ ਰੱਖੇ ਮਾੜਾ ਜਿਹਾ, ਫਿਰ ਨਹੀਂ ਤਾਂ ਐ ਨਹੀਂ ਪਤਾ ਭਰਜਾਈ ਦਾ ਮਾਰੇ ਕਿਸੇ ਦੇ ਦਾੜ ਦੇ ਨੇ ਹੈ। ਮਾੜਾ ਉਧਰੋਂ ਬਚਤ ਰੱਖੇ। ਇੱਕ ਟੱਟੂ ਠੇਲਾ, ਇਹ ਕਹੇ ਨਾ ਟੱਟੂ ਠੇਲਾ ਯਾਰ।
ਇਹ ਤਾਂ ਟੱਟੂ ਠੇਲਾ ਕਹਿਣੇ ਇਹਨੂੰ। ਹਾਂ, ਇਹ ਸਾਡਾ ਨਾਂ ਇਹ ਲਿਸਟ 'ਚ ਲਿਖਿਆ।
ਲਓ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਮਿੱਤਰੋ ਪਿੰਡ ਜਗੇ। ਜਿਹੜਾ ਤੁਸੀਂ ਵੱਡਾ ਰੋਡ ਦੇਖ ਰਹੇ ਹੋ, ਮਾੜਾ ਮਾੜੀ ਮਾਰਦੇ ਮਾੜਾ ਕੈਮਰਾ। ਜਿਹੜਾ ਤੁਸੀਂ ਆ ਵੱਡਾ ਰੋਡ ਦੇਖ ਰਹੇ ਹੋ, ਇਹ ਸਾਬੋ ਤਲਵੰਡੀ ਨੂੰ ਜਾ ਰਿਹਾ ਮਾਨਸਾ ਤੋਂ, ਤੇ ਇਸ ਟਾਈਮ ਉੱਥੇ ਖੜੇ ਤੇ ਵੀਰ ਨੇ ਬਹੁਤ ਸੋਹਣਾ ਕੰਮ ਚਲਾਇਆ ਆਪਣਾ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਾਈ?
ਬਾਲੇ ਵਧੀਆ ਬਾਈ, ਤੂੰ ਦੱਸ ਕਾਕੂ ਠੀਕ ਹੈ ਬਾਈ?
ਅੱਛਾ, ਕਿਹੜੀ ਕਿਹੜੀ ਆਈਟਮਾਂ ਹੁੰਦੀਆਂ ਬਾਈ ਆਪਣੇ ਕੋਲੇ?
ਆਪਣੇ ਕੋਲੇ ਬਾਈ ਪਹਿਲਾਂ ਤਾਂ ਗੱਡੀਆਂ ਦਾ ਸਮਾਨ ਆ ਸਾਰਾ।
ਇਹਨੂੰ ਹੱਥ 'ਚ ਫੜ ਲਾ। ਅੱਛਾ ਠੀਕ ਆ ਬਾਈ।
ਮੰਨ ਲਓ ਜਿਵੇਂ ਵੀ ਆਹ ਤੌਲੀ ਆ ਗਈ, ਇਹ ਸੀਟਾਂ ਸੂਟਾਂ ਦੇ ਵਿੱਚ ਜਾਂਦੇ ਆ, ਮੁੜਕਾ ਮੜਕਾ ਆਉਂਦਾ ਹਨਾ ਕੁਛ, ਤੇ ਉਹ ਮੰਨ ਲਓ ਵੀ ਸੋਹਣੇ ਲੱਗਦੇ ਆ, ਪੜਦਿਆਂ ਪੁੜਦਿਆਂ ਦੀ ਜਗ੍ਹਾ ਤੇ ਲੱਗ ਜਾਂਦੇ ਹੈਗੇ।
ਅੱਛਾ ਅੱਛਾ ਠੀਕ ਆ।
ਫੇਰ ਆਹ ਝੰਡੇ ਆ ਗਏ ਆਪਣੇ ਕੋਲੇ ਵੀਰੇ ਯਾਰ, ਇਹ ਜਿਵੇਂ ਘੋੜਿਆਂ ਘਾੜਿਆਂ ਤੇ ਲੱਗ ਜਾਂਦੇ ਆ।
ਅੱਛਾ, ਆਹ ਝੰਡੇ ਆ ਗਏ। ਲੈ ਮਾੜਾ ਜਿਹਾ ਬਾਈ ਮਾਰ ਦੇ ਮਾੜਾ ਕੈਮਰਾ। ਅੱਛਾ, ਕਾਹਤੇ ਕਾਹਤੇ ਲੱਗਦਾ ਬਾਈ ਇਹ?
ਹੁਣ ਕਈ ਇਹ ਘੋੜੇ ਹੋ ਗਏ ਜਿਵੇਂ ਟਰੱਕਾਂ ਟਰੁੱਕਾਂ ਤੇ ਲੱਗ ਜਾਂਦੇ ਹੈਗੇ ਗੱਡੀਆਂ ਤੇ।
ਅੱਛਾ ਠੀਕ ਹੈ, ਜਿਵੇਂ ਮੰਨ ਲਾ ਆਪਾਂ ਘੋੜਿਆਂ ਦੀਆਂ ਟਰਾਲੀਆਂ ਦੇਖਦੇ ਹਾਂ ਵੀ ਉਹਨਾਂ 'ਚ ਲਈ ਜਾਂਦੇ ਹੁੰਦੇ ਜਿਵੇਂ ਮੰਨ ਲਾ।
ਹਾਂ ਹਾਂ, ਮੰਨ ਲਓ ਵੀ ਉਹਨਾਂ ਦੇ ਲੱਗੇ ਹੁੰਦੇ ਹੈਗੇ ਤਾਂ ਜਿਹੜੇ ਘੋੜੇ ਟਰਾਲੇ ਹੋ ਗਏ ਉਹਨਾਂ ਦੇ ਉੱਪਰ।
ਅੱਛਾ, ਉਹਦੇ ਵਿੱਚ ਠੀਕ ਆ। ਆਹ ਟਰਾਲਾ ਨੇ ਮਤਲਬ।
ਹਾਂ, ਤੇ ਫੇਰ ਆਹ
ਅੱਛਾ ਅੱਛਾ, ਮੈਂ ਕਿਤੇ ਤੈਨੂੰ ਆਇਆ ਹੋਇਆ ਮਗਰੇ ਘੋੜਾ ਨਹੀਂ ਕਹਿੰਦਾ ਕਿਤੇ।
ਮਹਾਂ ਕੇ ਦੂਜਾ ਘੋੜਾ,
ਅੱਛਾ ਅੱਛਾ, ਤੇ ਆਹ ਕੀ ਆ ਬਈ? ਆਹ ਆਹ ਚੀਜ਼ ਕੀ ਆ?
ਇਹ ਬਾਈ ਸਟੀਅਰਿੰਗ ਕਵਰ ਨੇ। ਸਟੀਅਰਿੰਗ ਆਪਣਾ ਆਪਣੇ ਕੋਲੇ ਹੋਰ ਵੀ ਨੇ, ਉਹ ਮੰਨ ਲਓ ਅੰਦਰ ਪਏ ਹੈਗੇ।
ਅੱਛਾ
ਆ ਮੌਸਮ ਜਿਹਾ ਖਰਾਬ ਰਹਿੰਦਾ, ਆਪਾਂ ਅੰਦਰ ਹੀ ਰੱਖ ਲੈਂਦੇ ਹੁੰਦੇ, ਅਗਲੇ ਨੂੰ ਕੱਢ ਕੇ ਦੇ ਦਿੰਦੇ ਹੁੰਦੇ ਹੈਗੇ।
ਅੱਛਾ, ਉਹਦੇ ਵਾਸਤੇ ਆ, ਠੀਕ ਆ।
ਠੀਕ ਹੈ। ਤੇ ਆਹ ਚੀਜ਼ ਟੇਪ ਆ ਵੀਰੇ, ਇਹ ਆ ਗੱਡੀ ਦਾ ਨਾਲ, ਹਾਂ ਬਸ ਪਾਸਿੰਗ ਟੇਪ ਆ ਇਹ ਥ੍ਰੀ ਐਮ, ਆਪਣੇ ਕੋਲੇ ਵਧੀਆ ਰੀਜਨਲ ਹੁੰਦੀ ਆ ਇਹ।
ਅੱਛਾ, ਇਹ ਮੰਨ ਲਾ ਗੱਡੀਆਂ ਤੇ ਲਾਉਣ ਵਾਸਤੇ ਆ। ਅੱਛਾ ਠੀਕ ਆ।
ਠੀਕ ਹੈ। ਤੇ
ਤੇ ਲਓ ਵੀ ਮਿੱਤਰੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਹਰੇਕ ਚੀਜ਼ ਮਿਲਦੀ ਆ ਬਾਈ ਕੋਲ ਯਾਰ। ਜਿਹੜੇ ਆਪਣੇ ਲਾਈਵ ਵੀਲਾਂ ਦੇ ਉੱਤੇ ਲੱਗਦੇ ਹੁੰਦੇ ਨੇ ਉਹ ਪਲਾਸਟਿਕ ਦੇ ਢੱਕਣ ਜਿਹੇ, ਕੀ ਕਹਿੰਦੇ ਆ ਬਾਈ ਉਹਨਾਂ ਨੂੰ?
ਲਾਈਵ ਵੀ ਲਿਆ ਬਈ ਵੀਲ ਕੱਪ
ਵੀਲ ਕੱਪ ਵੱਜਦੇ ਆ, ਉਹ ਵੀ ਤੁਹਾਨੂੰ ਦਿਖਾਣੇ ਮਾੜਾ ਜਿਹਾ। ਆ ਜਾ ਬਾਈ, ਆਹ ਸੀਗੇ ਬਾਈ, ਤੁਹਾਨੂੰ ਦਿਖਾਉਣੇ ਆਪਾਂ। ਕਿਆ ਬਾਤ ਹੈ ਵੀ ਯਾਰ, ਹਰੇਕ ਚੀਜ਼ ਬਾਈ ਕੋਲੋਂ ਤੁਹਾਨੂੰ ਮਿਲੂਗੀ। ਠੀਕ ਆ, ਦੁਬਾਰਾ ਫੇਰ ਬਾਈ।
ਆਪਾਂ ਬਾਈ ਕਈ ਵਾਰੀ ਆਪਣੇ ਕੋਲੇ ਦੁਕਾਨ ਤੇ ਚੀਜ਼ ਹੁੰਦੀ ਵੀ ਨਹੀਂ ਹਨਾ, ਕੋਈ ਮਿੱਤਰ ਪਿਆਰਾ ਆਉਂਦਾਗਾ, ਆਪਾਂ ਉਹਨੂੰ ਲਿਆ ਕੇ ਦੇ ਸਕਦੇ ਹਾਂ ਚੀਜ਼, ਮੰਗਵਾ ਦਿੰਨੇ ਹੁੰਨੇ ਆਪਾਂ ਉਹਨੂੰ, ਦੋ ਦਿਨਾਂ ਦੇ ਵਿੱਚ ਵਿੱਚ ਚੀਜ਼ ਉਹਦੇ ਕੋਲੇ ਆ ਜਾਊ ਬੰਦੇ ਕੋਲੇ, ਕੋਈ ਵੀ ਚੀਜ਼ ਹੈਗੀ ਹਨਾ।
ਅੱਛਾ ਅੱਛਾ, ਮੰਗਵਾ ਦਿਓਗੇ ਮੰਨ ਲਓ ਬਾਅਦ ਚ। ਠੀਕ ਆ ਠੀਕ ਆ ਠੀਕ ਆ ਬਾਈ। ਤੇ ਅੱਛਾ ਬਾਈ, ਤੇ ਪਹਿਲੀ ਗੱਲ ਤਾਂ ਮੰਨ ਲਾ ਯਾਰ ਆਹ ਤੁਹਾਡੇ ਮੈਨੂੰ ਬੜੀ ਘੈਂਟ ਚੀਜ਼ ਲੱਗੀ, ਇਹਨੂੰ ਆਪਾਂ ਕੀ ਕਹਿੰਦੇ, ਤੌਲੀਆ ਕਹਿੰਦੇ, ਕੀ ਕਹਿੰਦੇ ਨੇ?
ਤੌਲੀ ਆ ਬਾਈ। ਹਾਂ ਹਾਂ, ਇਹ ਮੰਨ ਲਓ ਹੁਣ ਜਿਵੇਂ ਗੱਡੀ ਦੇ ਵਿੱਚ ਜਿਵੇਂ ਘੋੜਾ ਹੋ ਗਿਆ, ਹੁਣ ਘੋੜੇ ਦਾ ਕੈਬਨ ਆ ਹਨਾ, ਟਰਾਲੇ ਦਾ ਕੈਬਨ ਦੇ ਪਿੱਛੇ ਲੱਗ ਜਾਂਦਾ ਇਹ, ਤੇ ਉਹ ਵੀ ਆਪਾਂ ਕੋਈ ਗੱਲ ਨਹੀਂ ਬਾਈ, ਉਹ ਵੀ ਆਪਾਂ ਲਾ ਦਿੰਨੇ ਹੁੰਨੇ, ਆਪਣੇ ਕੋਲ ਸਾਰਾ ਜੁਗਾੜ ਹੈਗਾ, ਆਪਾਂ ਪੱਕੇ ਫਿੱਟ ਕਰਕੇ ਦਿੰਨੇ ਹੈਗੇ।
ਅੱਛਾ, ਇਹ ਤੌਲੀਆ ਆ ਗਿਆ। ਅੱਛਾ ਹੂੰ ਅੱਛਾ, ਇਹਨੂੰ ਨਾਲ ਰੱਖ ਬਾਈ, ਇੱਥੇ ਐਂ ਰੱਖ। ਅੱਛਾ ਠੀਕ ਆ। ਮਾੜਾ ਬਾਈ ਕੋਲੇ ਆ ਕੇ ਮਾੜਾ ਮਾਰ ਦੇ ਕੈਮਰਾ, ਮਾੜਾ ਦਿਖਾ ਦੇ ਆਹ।
ਇਹ ਆਪਾਂ ਸਪੈਸ਼ਲੀ ਪ੍ਰਿੰਟ ਬਣਵਾਉਣੇ ਆ ਬਾਈ ਯਾਰ ਪੰਜਾਬ ਵਾਲੇ, ਹੋਰ ਤਾਂ ਮੰਨ ਲਓ ਹੋ ਹੀ ਜਾਂਦੇ ਹੈਗੇ ਲੱਲ ਭੱਬ, ਜਿਵੇਂ ਆਹ ਹੋ ਗਏ ਬਾਹਰ
ਅੱਛਾ ਬਈ ਆ ਬਾਹਰਲੀ ਕੰਟਰੀ ਦੀ ਗੱਲ ਕਰੀਏ ਫਿਰ ਆ ਵੀ ਵਿਕ ਜਾਂਦੇ ਆ ਵਧੀਆ।
ਵੇਖਦੇ ਆ ਵੀਰੇ, ਵੇਖ ਇਹਨੂੰ ਬਈ ਯਾਰ ਜ਼ਿਆਦਾਤਰ ਤਾਂ ਸ਼ੌਂਕ ਵਾਲਾ ਬੰਦੇ ਲੈ ਕੇ ਆਂਦਾ, ਇਹ ਜ਼ਿਆਦਾਤਰ ਗੱਡੀਆਂ 'ਚ ਹੀ ਵਰਤੇ ਜਾਂਦੇ ਨੇ।
ਅੱਛਾ, ਇਹ ਫਿਰ ਕੌਣ ਲੈ ਜਾਂਦੇ ਆਪਣੇ ਆਮ? ਅੱਛਾ,
ਬਸ ਹੁਣ ਦੱਸਾਂ ਵੀ ਗੱਡੀ 'ਚ ਹੀ ਲੱਗਦੇ ਹੈਗੇ।
ਠੀਕ ਆ।
ਊਂ ਕਈ ਵਾਰੀ ਕੋਈ ਘਰੇ ਜਿਵੇਂ ਹੁਣ ਕਿਸੇ ਦੇ ਡਾਊਨ ਸੀਲਿੰਗ ਜੀ ਕੀਤੀ ਹੁੰਦੀ, ਉਹ ਉਹ ਵਾਲ ਪੇਪਰ ਜਿਹਾ ਲਾਇਆ ਹੁੰਦਾ, ਉਵੇਂ ਘਰੇ ਲੱਗ ਜਾਂਦਾ ਇਹ ਲਾਉਣਾ ਹੋਵੇ ਤਾਂ।
ਹਾਂ ਵੀ ਆ ਉਹਦੇ ਵਾਸਤੇ ਆ। ਠੀਕ ਆ, ਓਕੇ।
ਹਾਂ,
ਇਹ ਬਾਈ ਫਿਰ ਮਹਿੰਗੇ ਸਸਤੇ ਵੀ ਹੁੰਦੇ ਆਪਣੇ ਕੋਲੇ ਕਿ ਮੰਨ ਲਾ ਇੱਕੋ ਰੇਟ ਹੀ ਹੁੰਦਾ ਇਹਨਾਂ ਦਾ?
ਇੱਕੋ ਹੀ ਰੇਟ ਹੁੰਦਾ ਬਾਈ ਆਪਣੇ ਕੋਲੇ।
ਅੱਛਾ, ਰੇਟ ਇੱਕ ਹੀ ਹੁੰਦਾ।
ਹਾਂ, ਆਪਾਂ ਕੋਈ ਮਿੱਤਰ ਪਿਆਰਾ ਕੋਈ ਆਉਂਦਾ, ਆਪਾਂ ਉਹਨੂੰ ਜ਼ਰੂਰ ਆਪਾਂ ਖਿੱਚ ਖਿਚਾ ਕੇ ਲੈਸ ਕਰਕੇ ਉਹਨੂੰ ਆਪਾਂ ਲਾਉਣੇ ਆ ਬਾਈ ਯਾਰ, ਠੀਕ ਹੈ।
ਅੱਛਾ, ਠੀਕ ਆ, ਠੀਕ ਆ। ਤੇ ਹੋਰ ਬਾਈ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲਦੀਆਂ ਆਪਣੇ ਕੋਲੋਂ?
ਹੂੰ ਹੋਰ ਆਹਾ ਉਹ ਉਹ ਵੀਲ ਕੱਪ ਦਿਖਾਈ ਤੁਹਾਨੂੰ, ਉਹ ਮੂਰਲੇ ਮੂਰਲੇ ਚੱਕਿਆਂ ਦੇ ਸੀ, ਆਹ ਮਗਰਲੇ ਚੱਕਿਆਂ ਦੇ ਆ।
ਹਾਂ, ਅੱਛਾ ਅੱਛਾ,
ਤੇ ਆਪਣੇ ਕੋਲ ਸਟੀਲ ਦੇ, ਠੀਕ ਆ, ਇੱਕ ਲੋਹੇ ਦੇ ਮੰਨ ਲਓ ਵੀ ਜਿਵੇਂ ਕੁਛ ਮਰਜ਼ੀ ਬਣ ਜਾਂਦਾ ਹੈ, ਪੱਖੇ ਜੇ ਬਣ ਜਾਂਦੇ ਆ, ਉਵੇਂ ਹੁੰਦੇ ਆ।
ਹੂੰ,
ਇਹ ਸਪੈਸ਼ਲ ਟਰੱਕਾਂ ਬੱਸਾਂ ਵਾਲਿਆਂ ਵਾਸਤੇ ਵੀਰੇ, ਆਪਾਂ ਉਹਨਾਂ ਨੂੰ ਜਿਵੇਂ ਅਗਲਾ ਆਪਾਂ ਨੂੰ ਕਹੂਗਾ ਆਪਾਂ ਉਵੇਂ ਤਿਆਰ ਕਰਕੇ ਅਗਲੇ ਨੂੰ ਦੇ ਦਾਂਗੇ, ਹਨਾ।
ਅੱਛਾ। ਤੇ ਲਓ ਵੀ ਮਿੱਤਰੋ, ਆਪਾਂ ਸਕਰੀਨ ਤੇ ਬਾਈ ਦਾ ਨੰਬਰ ਚਲਾਵਾਂਗੇ, ਸੋ ਜਿਹਨੂੰ ਵੀ ਮਤਲਬ ਹਨਾ, ਜਿਵੇਂ ਆਹ ਟਰੱਕਾਂ ਵਾਲੇ ਭਰਾ ਇੱਥੋਂ ਹੀ ਲੰਘਦੇ ਆ ਬਾਈ ਜਦੋਂ ਆਪਾਂ ਹਨਾ, ਤਾਂ ਆਹ ਡੋਰੀਆਂ ਬਾਈ ਦੀਆਂ ਬਾਈ ਇਹ।
ਹਾਂ ਬਈ, ਇਹ ਡੋਰੀਆਂ ਇਹ ਗੱਡੀ ਦੇ ਮਗਰ ਬੰਨਣ ਵਾਲੀਆਂ ਸਪੈਸ਼ਲ।
ਅੱਛਾ ਅੱਛਾ, ਸਪੈਸ਼ਲ ਗੱਡੀ ਦੇ ਮਗਰ ਹੀ ਬੰਨੀਆਂ ਜਾਂਦੀਆਂ ਗੱਡੀਆਂ।
ਹਾਂ
ਠੀਕ ਆ, ਕਿਆ ਬਾਤ ਹੈ।
ਹੂੰ
ਤੇ ਲਓ ਵੀ ਮਿੱਤਰੋ, ਪੂਰੀ ਘੈਂਟ ਗੱਲਬਾਤ ਆ। ਮਾੜਾ ਕੈਮਰੇਮੈਨ ਨੂੰ ਬੇਨਤੀ ਆ ਵੀ ਮਾੜਾ ਨੇੜੇ ਕਰਕੇ ਦਿਖਾ ਦੇ, ਤੇ ਮਾੜਾ ਜਿਹਾ ਫਿਰ ਆਪਾਂ ਹੋਰ ਵੀ
ਆਹ ਛੋਟੇ ਤੌਲੀਏ ਹੈਗੇ, ਇਹ ਛੋਟੀਆਂ ਗੱਡੀਆਂ 'ਚ ਰੱਖ ਮੰਨ ਲਓ ਮੂਹਰੇ ਰੱਖਿਆ ਜਾਂਦਾ ਡੈਸ਼ਬੋਰਡ ਤੇ, ਡੈਸ਼ਬੋਰਡ ਮਾੜਾ ਮੋਟਾ ਸਾਫ਼ ਸਾਫ਼ ਕਰਨ ਵਾਸਤੇ, ਸਾਫ਼ ਸਫਾਈਆ ਕਰਨ ਵਾਸਤੇ ਉਹ ਹੋ ਗਿਆ।
ਡੈਸ਼ਬੋਰਡ ਤੇ। ਅੱਛਾ, ਠੀਕ ਆ।
ਉਹ ਮੇਰੇ ਵਰਗਾ ਕਿਵੇਂ ਹੁਣ ਤੇਰੇ ਵਰਗੇ ਕਾਕੂ ਬਾਈ ਮੋਢੇ ਤੇ ਰੱਖ ਸਕਦੇ ਇਹਨੂੰ, ਦੇਖਿਆ ਗਰਮੀ ਦਾ ਮੌਸਮ ਹੈ, ਬਸ ਐ ਮੁੜਕਾ ਮੁੜਕਾ ਪੂੰਝ ਲੈ, ਬਸ ਐਂ ਵੀ ਕੰਮ ਆਉਂਦੇ ਆ।
ਅੱਛਾ, ਮੁੜਕਾ ਮੜਕਾ ਪੁੱਛ ਲਈ।
ਹਾਂ ਠੀਕ ਹੈ।
ਠੀਕ ਆ, ਕਿਆ ਬਾਤ ਹੈ।
ਤੇ ਇਹ ਆਪਣੇ ਕੋਲ ਸਾਰੀਆਂ ਡੋਰੀਆਂ ਆਈਆਂ।
ਹੂੰ,
ਤੇ ਇੱਕ ਤੁਹਾਨੂੰ ਮੈਂ ਝੰਡਾ ਦਿਖਾਊਂਗਾ ਬਾਈ ਆਪਣਾ ਜਿਹੜਾ ਪੁਰਾਣਾ ਨਿਸ਼ਾਨ ਆ, ਮਹਾਰਾਜਾ ਰਣਜੀਤ ਸਿੰਘ ਵਾਲਿਆਂ ਦਾ ਨਿਸ਼ਾਨ ਨਹੀਂ ਜਿਹੜਾ, ਤੁਹਾਨੂੰ ਉਹ ਦਿਖਾਊਂਗਾ ਮੈਂ ਆਪਣੇ ਉੱਧਰਲੀ ਦੁਕਾਨ ਤੇ ਦਿਖਾਵਾਂਗੇ।
ਹਾਂ ਹਾਂ, ਅੱਛਾ,
ਤੇ ਆਹ ਜਿਹੜੀਆਂ ਆਹ ਚੀਜ਼ਾਂ ਆ ਗਈਆਂ, ਇਹ ਮੰਨ ਲਓ ਸੀਸੇ ਦੇ ਵਿੱਚ ਐਂ ਲੱਗ ਜਾਂਦੀ ਹੈਗੀ, ਐਂ
ਹੂੰ, ਅੱਛਾ, ਇਹ ਸ਼ੀਸ਼ੇ ਵਾਸਤੇ ਸਪੈਸ਼ਲ, ਜਿਵੇਂ ਬੱਸਾਂ ਚ ਲਾ ਲਾ, ਗੱਡੀ 'ਚ ਤਾਂ ਮੈਨੂੰ ਲੱਗਦੀ ਹੋਣਾ ਗੱਡੀ ਕਿ ਵੱਡੀ 'ਚ ਵੀ ਲੱਗਦਾ?
ਸੀਸੇ ਵਾਸਤੇ ਆ, ਬੱਸਾਂ 'ਚ ਲੱਗ ਜਾਂਦੀਆਂ ਹੈਗੀਆਂ। ਹਾਂ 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 ਵੱਡੀ ਗੱਡੀ 'ਚ ਵੀ ਲੱਗਦਾ ਇਹ, ਛੋਟੀ ਗੱਡੀ 'ਚ ਵੀ ਲੱਗਦਾ।
ਅੱਛਾ, ਵੱਡੀ 'ਚ ਲੱਗਦਾ।
ਛੋਟੀ ਗੱਡੀ 'ਚ ਸੀਸਾ ਜਿਹੜਾ ਲੱਗਿਆ ਹੁੰਦਾਗਾ ਸਾਈਡ ਦੇਖਣ ਵਾਸਤੇ, ਅੰਦਰ ਕੈਬਨ 'ਚ ਲੱਗਿਆ ਹੁੰਦਾ, ਉਹਦੇ ਵਿੱਚ ਮਸ ਕਿਵੇਂ ਨਾ ਕਿਵੇਂ ਕਰਕੇ ਟੰਗਿਆ ਜਾਂਦਾ ਇਹ।
ਅੱਛਾ, ਠੀਕ ਆ। ਅੱਛਾ, ਤੇ ਆਹਾ ਬਾਈ ਫਿਰ ਆ ਵੀ ਗੱਡੀਆਂ ਦੀ ਲੱਗਦਾ?
ਇਹ ਗੱਡੀ ਜਿਹੜਾ ਕੈਬਨ ਹੈਗਾ, ਕੈਬਨ ਦੇ ਵਿੱਚ ਤਾਂ ਲੱਗਿਆ ਹੁੰਦਾ ਰੈਕ, ਬਸ ਉੱਥੇ ਲੱਗ ਜਾਂਦੀਆਂ।
ਹਾਂ ਹਾਂ, ਅੱਛਾ, ਉੱਪਰਲੀ ਸਾਈਡ। ਠੀਕ ਆ, ਉੱਪਰ ਜਿਹੜਾ ਮੰਨ ਲਾ,
ਹਾਂ, ਘੋੜਿਆਂ 'ਚ ਲੱਗਦੀਆਂ, ਬੱਸਾਂ 'ਚ ਲੱਗਦੇ, ਬਸ ਉਹ ਚੀਜ਼ਾਂ ਹੀ ਲੱਗਦੀ ਆ।
ਅੱਛਾ, ਹਾਲ ਤਾਂ ਇਹ ਸੋਹਣਾ ਲੱਗਦਾ ਹੈਗਾ।
ਹਾਂ, ਕਈ ਵੀ ਮੇਰੇ ਮੰਨ ਲਓ ਜਿਹੜੇ ਡੋਲੀ ਵਾਲੀ ਗੱਡੀ ਲੈ ਕੇ ਜਾਂਦੇ ਆ, ਉਹ ਡੋਲੀ ਵਾਲੀ ਗੱਡੀ ਜਿਹੜੀ ਮੰਨ ਲਓ ਗੁਲਾਬ ਦੇ ਫੁੱਲ ਜਿਹੇ ਹੁੰਦੇ ਹੈਗੇ, ਪਿੰਕ ਜਿਹੇ ਹੁੰਦੇ ਆ, ਉਹਦੇ ਨਾਲ ਮੰਨ ਲਓ ਸਪੈਸ਼ਲ ਹਾਂ ਉਹ ਦਿੱਤੀ ਜਾਂਦੀ ਆ।
ਹੂੰ, ਹਾਂ ਹਾਂ, ਅੱਛਾ, ਵੀ ਉਹੀ ਜਿਹੇ ਕਲਰ 'ਚ ਹੀ ਆ ਮੰਨ ਲਾ। ਠੀਕ ਆ,
ਆਪਣੇ ਕੋਲ ਕਈ ਲੈ ਕੇ ਗਏ ਆ ਬੰਦੇ।
ਠੀਕ ਆ। ਤੇ ਅੱਛਾ ਬਾਈ, ਇਹਨੂੰ ਕੀ ਕਹਿੰਦੇ ਆ?
ਹੂੰ
ਇਹਨੂੰ ਵੀ ਡੋਰੀ ਕਹਿੰਦੇ ਆ?
ਹਾਂ ਬਾਈ, ਇਹ ਵੀ ਡੋਰੀ ਹੈਗੀ, ਇਹ ਵੀ ਡੋਰੀ ਆ।
ਅੱਛਾ, ਇਹਨੂੰ ਵੀ ਡੋਰੀ ਕਹਿੰਦੇ ਆ।
ਇਹ ਮੰਨ ਲਓ ਮੂਹਰੇ ਵੱਜਦੀ ਆ ਸੀਸੇ ਤੇ।
ਠੀਕ। ਅੱਛਾ, ਇਹ ਮੂਹਰੇ ਮੰਨ ਲਾ ਜਿਹੜਾ ਆਪਣਾ ਸੀਸਾ ਹੁੰਦਾ, ਮੰਨ ਲਾ ਡਰਾਈਵਰ ਨੂੰ ਦੇਖਣ ਲਈ ਮੰਨ ਲਾ, ਉਹ ਉੱਥੇ ਵੱਜ ਜਾਂਦੇ।
ਹੂੰ ਉੱਥੇ ਵੱਜ ਜਾਂਦੀ ਆ।
ਠੀਕ ਆ,
ਸਮਾਨ ਆਪਾਂ ਘੱਟ ਲਾਇਆ ਵਾ, ਤੈਨੂੰ ਪਤਾ ਹੀ ਆ ਵੀਰੇ ਯਾਰ ਮੌਸਮ ਥੋੜਾ ਖਰਾਬ ਰਹਿੰਦਾ ਗਾ, ਚੱਕਣਾ ਕਰਨਾ ਔਖਾ ਹੋ ਜਾਂਦਾ ਗਾ।
ਆ ਵੀ ਮੌਸਮ ਦਾ ਕਰਕੇ ਮੰਨ ਲਾ। ਠੀਕ ਆ।
ਹਾਂ ਹਾਂ, ਆਹ ਕਾ ਝੰਡਾ ਵੀਰੇ, ਆਹ ਦੇਖੋ, ਆਪਾਂ ਨੂੰ ਜਿਹੜਾ ਕੋਈ ਬੰਦਾ ਕੋਈ ਕਹੂ ਵੀ ਫਲਾਨੂੰ ਸਾਨੂੰ ਫਲਾਨਾ ਝੰਡਾ ਲੈ ਕੇ ਦਿਓ, ਤੇ ਆਪਾਂ ਉਹੀ ਝੰਡਾ ਤਿਆਰ ਕਰਵਾ ਕੇ ਲਿਆ ਕੇ ਦੇਵਾਂਗੇ ਅਗਲੇ ਨੂੰ।
ਤੇ ਆ ਜਾਓ ਬਾਈ, ਫਿਰ ਆਪਾਂ ਹੁਣ ਟਰੈਕਟਰ ਦਿਖਾਈਏ ਮਾੜਾ ਜਿਹਾ। ਅੱਛਾ ਅੱਛਾ, ਅੱਛਾ, ਵੀ ਮੰਨ ਲਾ ਜੇ ਕਿਸੇ ਨੂੰ ਬਾਜ ਵਾਲਾ ਚਾਹੀਦਾ, ਭਾਵੇਂ ਚਿੜੀ ਵਾਲਾ, ਭਾਵੇਂ ਆਪਦੀ ਫੋਟੋ ਵਾਲਾ ਚਾਹੀਦਾ ਯਾਰ, ਗੱਲ ਮੁੱਕਦੀ ਆ।
ਹਾਂ ਹਾਂ, ਆਪਣਾ ਦੀ ਆਪਦੀ ਫੋਟੋ ਵਾਲਾ, ਠੀਕ ਹੈ।
ਅੱਛਾ, ਠੀਕ ਆ।
ਉਹ ਜਿਵੇਂ ਹੁਣ ਸਿੱਧੂ ਵਾਲੇ ਪਏ ਆ, ਉਹ ਦੇਖੋ, ਉਹ ਦਿਖਾ ਵੀਰੇ ਮਾੜਾ ਜਿਹਾ।
ਹਾਂ, ਉਹ ਬਾਈ ਸਿੱਧੂ ਵਾਲੇ ਆ ਗਏ ਇੱਧਰ, ਮੜਾ ਦਿਖਾ ਦੀ ਮੜਾ ਕੈਮਰਾ ਬਈ ਮਾੜੀ। ਅੱਛਾ, ਠੀਕ ਆ ਬਾਈ।
ਹੁਣ ਇਹ ਹੋ ਗਏ, ਦੇਖ ਲਓ ਆਹ ਚੀਜ਼।
ਅੱਛਾ
ਹੁਣ ਇਹਦੇ 'ਚ ਵੀ ਤੌਲੀਆ ਵੀ ਆਪਾਂ ਜਿਹੜਾ ਮੰਨ ਲਓ ਕਹੋਗੇ।
ਅੱਛਾ,
ਹਾਂਜੀ ਬਾਈ,
ਠੀਕ ਆ ਬਾਈ।
ਇਹ ਕਿਵੇਂ ਸੀ?
ਅੱਛਾ ਅੱਛਾ, ਹਾਂ,
ਕੋਈ ਨਹੀਂ। ਇਹ ਮੰਨ ਲਓ ਜੇ ਆਪਾਂ ਕਵਾਂਗੇ ਵੀ ਜਿਵੇਂ ਆਪਾਂ ਨੂੰ ਕਿਹੜਾ ਪ੍ਰਿੰਟ ਚਾਹੀਦਾ, ਹੁਣ ਜੇ ਆਪਣੀ ਤੌਲੀਏ ਤੇ ਆਪਣੀ ਫੋਟੋ ਵੀ ਲਵਾਉਣੀ ਆ ਹਨਾ, ਆਪਾਂ ਉਹ ਵੀ ਲਵਾ ਕੇ ਦੇਵਾਂਗੇ।
ਹੂੰ, ਹਾਂ,
ਪਰ ਇਹ ਨਹੀਂ ਬੰਦੇ ਨੂੰ ਵੀ ਤੁਰਤ ਪੈਰੀ, ਆਪਾਂ ਥੋੜਾ ਟਾਈਮ ਲਊਗਾ, ਬਸ ਸਮਾਂ ਦੇਣਾ ਪੈਂਦਾ।
ਅੱਛਾ, ਵੀ ਸਮਾਂ ਸਮਾਂ ਦੇਣਾ ਪੈਂਦਾ ਮੰਨ ਲਾ ਭਾਈ ਵੀ ਠੀਕ ਆ, ਵੀ ਆਹ ਟਾਈਮ ਤੇ ਸਾਡੇ ਕੋਲੇ ਪਹੁੰਚ ਜਾਓ।
ਹਾਂ, ਮੈਂ ਵੀ ਗਾਂਹ ਅਗਲੇ ਨੂੰ ਫੋਟੋ ਖਿੱਚ ਕੇ ਅਗਲੇ ਨੂੰ ਦਊਂਗਾ, ਅਗਲਾ ਉਵੇਂ ਛਾਪ ਕੇ ਦਊ ਆਪਾਂ ਨੂੰ, ਠੀਕ ਹੈ।
ਅੱਛਾ, ਠੀਕ ਆ, ਠੀਕ ਆ,
ਹੁਣ ਤੈਨੂੰ ਵੀ ਕੋਈ ਗੱਲ ਨਹੀਂ, ਬਣਾ ਕੇ ਦੇਵਾਂਗੇ ਆਪਾਂ, ਵਧੀਆ ਤੌਲੀਆ ਬਣਾ ਕੇ ਦੇਵਾਂਗੇ, ਤੇਰਾ YouTube ਦਾ ਲੋਗੋ ਲਾ ਦਾਂਗੇ, ਤੇਰੀ ਫੋਟੋ ਲਾ ਦਾਂਗੇ, ਠੀਕ ਹੈ।
ਹਾਂ, ਠੀਕ ਆ।
ਤੈਨੂੰ ਪੱਕਾ ਬਣਾ ਕੇ ਦੇਣਾ ਆਪਾਂ ਬਾਈ ਨੂੰ।
ਤੇ ਲਓ ਵੀ ਮੈਂ ਠੀਕ ਆ, ਉਹਦੇ ਆਪਾਂ ਸਪੈਸ਼ਲ ਬਾਈ ਦੀ ਇੱਕ ਹੋਰ ਵੀਡੀਓ ਪਾਵਾਂਗੇ। ਤੇ ਹੁਣ ਟਰੈਕਟਰ ਦਿਖਾ ਬਾਈ ਸਾਨੂੰ ਕਿਹੜੇ ਆ। ਲੈ ਟਰੈਕਟਰ ਤੁਹਾਨੂੰ ਮਿੱਤਰੋ ਆਏ ਦਿਖਾਉਣੇ ਆ, ਠੀਕ ਆ।
ਹਾਂ ਟਰੈਕਟਰ ਬਾਈ, ਟਰੈਕਟਰ ਆਜੋ ਉਧਰ ਹੀ ਦਿਖਾ ਦਿੰਦੇ, ਉਧਰ ਪਏ ਨੇ।
ਜਵਾਕ ਦਾ ਜੀ ਅੱਕ ਜੂ ਪਰ ਟਰੈਕਟਰ ਨਹੀਂ ਟੁੱਟਦਾ। ਲੈ ਵੀ ਤੁਰਿਆ ਹੌਲੀ ਹੌਲੀ ਕਰਾ, ਵੀਡੀਓ ਤਾਂ ਬਣੂਗੀ ਵੱਡੀ, ਠੀਕ ਆ। ਵੀਡੀਓ ਤਾਂ ਮੈਨੂੰ ਆਲਾ ਘੱਟੋ ਘੱਟ ਆਪਣੀ ਵੀਹ ਜਾਂ ਪੱਚੀ ਮਿੰਟਾਂ ਦੀ ਬਣ ਜੂ, ਤੇ ਕੋਈ ਦਿੱਕਤ ਨਹੀਂ ਹੈਗੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ, ਕੋਈ ਨਹੀਂ।
ਤੇ ਕੋਈ ਘੱਟ ਵੱਧ ਨਹੀਂ ਕਰਨੀ, ਆਪਾਂ ਪਹਿਲੀ ਹਿਸਾਬ ਨਾਲ ਬੋਲਣਾ ਤੇ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ।
ਹਾਂ
ਆ ਜਾਓ ਵੀ ਮਿੱਤਰੋ, ਪਹਿਲਾਂ ਆਪਾਂ ਲੈ ਵੀ ਗਿਆਨੀ ਕਰਦੇ ਆ ਬਾਈ ਟਰੱਕ ਤੋਂ ਸਟਾਰਟ।
ਹੂੰ
ਲੈ ਵੀ ਟਰੱਕ ਜਮਾ ਪੂਰੀ ਘੈਂਟ ਗੱਲਬਾਤ ਬਣਾਈ ਹੋਈ ਆ।
ਟਰੱਕ ਵਿਖਾਉਣਾ ਤੈਨੂੰ ਮੈਂ, ਟਰੱਕ ਦੇ ਉੱਪਰ ਤੈਨੂੰ ਮੈਂ ਆਪ ਬਹਿ ਕੇ ਦਿਖਾਉਣਾ ਬਾਈ ਕਾਕੂ।
ਅੱਛਾ, ਟੁੱਟਦਾ ਲੜਦਾ ਨਹੀਂ ਹੈ।
ਟੁੱਟ ਗਿਆ, ਲੈ ਵਾਹ ਓ ਤੇਰੇ, ਜਿਵੇਂ ਮਰਜੀ ਆ ਦੇ, ਠੀਕ ਆ ਨਾ।
ਅੱਛਾ,
ਥੋੜਾ ਪੱਧਰ ਜਗ੍ਹਾ ਤੇ ਲਾ ਲਗੇ ਆਪਾਂ ਵੀ ਐਂ ਕਰਕੇ, ਜਿਵੇਂ ਮਰਜੀ ਯਾਰ ਜਵਾਕ ਖੇਡੀ ਜਾਵੇ ਆਵੇ ਜਿਵੇਂ ਮਰਜੀ ਹਨਾ, ਉੱਤੇ ਉੱਪਰ ਬਹਿ ਜਾਂਦਾ ਆ, ਦੋਨੇ ਇੱਕੋ ਜਿਹੇ ਹੈਗੇ।
ਵੀ ਜਵਾਕ ਭਵਾ। ਅੱਛਾ, ਠੀਕ ਆ ਬਾਈ। ਅੱਛਾ, ਟੁੱਟੂਗਾ ਨਹੀਂ, ਠੀਕ ਆ।
ਹੂੰ ਉਹ ਟਰੈਕਟਰ ਦਿਖਾ ਦਿੰਨੇ ਤੈਨੂੰ।
ਅੱਛਾ, ਆਹ ਟਰੈਕਟਰ ਆ ਗਿਆ ਆਪਣਾ।
ਹਾਂ ਜਮੀ ਨਹੀਂ ਮਹਾ ਯਾਰ, ਆਪਾਂ ਆਪਣੀ ਪੱਕੀ ਦੁਕਾਨ ਆ ਇੱਥੇ, ਠੀਕ ਹੈ।
ਅੱਛਾ, ਇਹ ਵੀ ਨੀ ਟੁੱਟਦਾ ਬਾਈ ਫਿਰ ਜਦ ਛੇਤੀ ਛੇਤੀ? ਅੱਛਾ ਅੱਛਾ, ਹੂੰ
ਹੁਣ ਜੇ ਕਿਸੇ ਨੂੰ ਆਪਾਂ ਮਾੜਾ ਮਾੜਾ ਸਮਾਨ ਦਿੱਤਾ, ਆਹ ਵੇਖ ਬਾਈ, ਕਿਉਂ
ਹੂੰ ਆਹ ਦੇਖੋ ਮਿੱਤਰੋ, ਕਹਿੰਦੇ ਹੁੰਦੇ ਹੋਰ ਆਪਾਂ ਨੂੰ ਕੀ ਚਾਹੀਦਾ। ਦੇਖੋ ਪੂਰੀ ਗਿਆਨੀ ਦੀ ਪੂਰੀ ਤਸੱਲੀ ਆ, ਇਹ ਨਹੀਂ ਟੁੱਟਦਾ ਯਾਰ, ਬਸ ਜਵਾਕ ਦਾ ਜੀ ਅੱਖ ਜੂ, ਮੇਨ ਗੱਲ ਤਾਂ ਆ ਗਈ। ਤੇ ਇੱਕ ਵਾਰੀ ਮਾੜਾ ਬਾਈ ਉਧਰ ਮਾਰਦੇ ਕੈਮਰਾ ਆਪਣਾ, ਉਧਰ ਵੀ ਬਾਈ ਦੀ ਦੁਕਾਨ ਆ ਤੇ ਇੱਧਰ ਵੀ ਬਾਈ ਦੀ ਦੁਕਾਨ ਆ, ਦੋਨੇ ਸਾਈਡਾਂ ਤੇ ਮੈਂ ਕਹਿੰਦਾ ਚਿੱਬ ਕੱਢੇ ਹੋਏ ਆ, ਠੀਕ ਆ। ਤੇ ਅੱਛਾ ਬਾਈ, ਆਪਣਾ ਨਾਂ ਨਾਂ ਪੁੱਛਣਾ ਭੁੱਲ ਗਿਆ ਆਪਾਂ ਨਾਂ।
ਨਾ ਮੇਰਾ ਵੀਰੇ ਮਨਜੀਤ ਸਿੰਘ ਹੈ।
ਮਨਜੀਤ ਸਿੰਘ ਜਗੇ ਵਾਲਾ ਹੈ, ਠੀਕ ਆ।
ਹਾਂ ਜਗੇ ਵਾਲੇ
ਤੇ ਪੂਰੀ ਧੱਕ ਪਾਈ ਹੋਈ ਇੱਥੇ ਕਹਿੰਦੇ ਵੱਡੇ ਰੋਡ ਤੇ ਗੱਭਰੂ ਨੇ।
ਤੱਕ ਦਾ ਵਾ ਬਾਬੇ ਦੀ ਕਿਰਪਾ ਕੀ ਬਈ ਯਾਰ, ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਆਪਾਂ ਨੂੰ ਚਾਹੀਦੀ ਹੈ।
ਅੱਛਾ
ਤੱਕ ਤਾਂ ਆਪਾਂ ਹੋਰ ਵੀ ਬਾਬਾ ਸੁੱਖ ਰੱਖਿਆ, ਆਪਾਂ ਸਮਾਨ ਜਿਹੜਾ ਕਹੂਗਾ ਉਸ ਨੂੰ ਉਹ ਝੰਡਾ ਦਿਖਾਵਾਂਗੇ।
ਅੱਛਾ
ਉਹ ਝੰਡੇ ਕਿੰਨੀ ਦਿਖਾਓ, ਆਪਣੇ ਪੁਰਾਣੇ ਖਾਲਸਾ ਰਾਜ ਦਾ ਝੰਡਾ ਉਹ ਲੱਗਿਆ ਪਿਆ ਜਿਹੜਾ।
ਅੱਛਾ, ਆਹ ਪੁਰਾਣਾ ਬਾਈ ਜਿਹੜਾ ਆਪਣਾ ਇੱਧਰ ਆ ਸੀਗਾ, ਠੀਕ ਆ।
ਹਾਂ ਹੂੰ ਉਹ ਦਿਖਾ ਦੇ ਵੀਰੇ ਮਾੜਾ ਜਿਹਾ, ਇਹ ਉਹ ਝੰਡਾ ਉਹ ਤੁਹਾਨੂੰ ਸੈੱਟ ਕਰਕੇ ਸਮਾਰ ਕੇ ਦਿਖਾਵਾਂਗੇ।
ਤੇ ਮਾੜਾ ਜਿਹਾ ਮਾਰ ਦੇ ਕੈਮਰਾ।
ਆਜੋ ਤੁਹਾਨੂੰ ਕੁਝ ਹੋਰ ਦਿਖਾਈਏ ਹੋਰ।
ਤੇ ਲਓ ਵੀ ਮਿੱਤਰ, ਇੱਕ ਨਾ ਮੈਂ ਬਚਪਨ ਜਿਹੜੀ ਨਾ ਮੈਂ ਆਪਣੇ ਬਹੁਤ ਚਲਾਈ ਆ, ਮੰਨ ਲਓ ਹੁਣ ਤੁਸੀਂ ਆਖੋ ਇਹ ਕੀ ਕਹਿੰਦਾ ਇਹ, ਆ ਜਾਓ ਫਿਰ ਦਿਖਾਉਣਾ ਤੁਹਾਨੂੰ, ਜੁੜ ਜੋ ਕਰਾਂ।
ਤੇ ਇੱਧਰ ਆਪਣੇ ਲੋਹੇ ਵਾਲੇ ਆ ਗਏ ਬਾਈ ਹੈ।
ਹਾਂ, ਲੋਹੇ ਵਾਲੇ ਬਈ।
ਅੱਛਾ, ਆਹ ਤਾਂ ਵੱਡਾ ਟਰਾਲਾ ਆ ਗਿਆ ਦੂਜਾ ਹੈ, ਕਿਆ ਬਾਤ ਹੈ।
ਹੂੰ, ਇਹ ਘੋੜਾ ਆ ਗਿਆ, ਘੋੜੇ ਚ ਆ ਗਿਆ ਇਹ, ਉਹ ਵੱਡਾ।
ਆਹ ਆ ਗਿਆ ਮਿੱਤਰੋ ਗੜੀਰਾ। ਤੇ ਹੁਣ ਗੜੀਰੇ ਦਾ ਤੁਹਾਨੂੰ ਮੈਂ ਦੱਸਦਾ ਕਿਉਂਕਿ ਮੈਂ ਬਥੇਰਾ ਖੇਡਦੇ ਰਿਹਾ ਬਾਈ। ਹੁਣ ਤਾਂ ਅੱਜ ਕੱਲ੍ਹ ਮਤਲਬ ਬਾਕਰ ਜੇ ਚੱਲ ਪਏ, ਬਹੁਤ ਕੁਝ ਚੱਲ ਪਿਆ ਬਾਈ ਜਿਵੇਂ ਕਹਿੰਦੇ ਹੁੰਦੇ ਆ, ਪਰ ਜਿਹੜੀ ਆਹ ਚੀਜ਼ ਦਾ ਨਜ਼ਾਰਾ ਵੱਖਰੀ ਸੀਗਾ ਹਨਾ।
ਹੂੰ, ਹਾਂ ਹਾਂ ਹਾਂ, ਇਹ ਵੱਖਰੇ ਸੀ ਪਹਿਲਾਂ, ਇਹਦੇ ਤਿੰਨ ਟਾਇਰ ਲੱਗੇ ਹੁੰਦੇ ਸੀ ਬਈ।
ਤਿੰਨ ਟਾਇਰ ਲੱਗੇ ਨੇ ਇੱਥੇ ਵਿਚਾਲੇ ਲੱਗਣਾ, ਜਿਵੇਂ ਆਪਣਾ ਤਿੰਨ ਟਾਇਰ ਆਟੋ ਜਿਹਾ ਨਹੀਂ ਹੁੰਦਾ ਜਿਵੇਂ ਐਂ ਜੇ ਮੰਨ ਲਾ ਨਾ ਲੱਗਿਆ ਹੁੰਦਾ ਇਹਦੇ।
ਹੂੰ,
ਠੀਕ ਆ। ਅੱਛਾ, ਇਹ ਵੀ ਬਾਈ ਫਿਰ ਆਰਡਰ ਤੇ ਹੀ ਬਣਵਾਉਣੇ ਫਿਰ ਤੁਸੀਂ ਵੀ ਕਿੰਨੇ ਕੁ ਚਾਹੀਦੇ ਆ?
ਹਾਂ ਬਈ।
ਅੱਛਾ
ਤੇ ਆਪਾਂ ਆਪਾਂ ਵਾਹਵਾ ਮੰਗਵਾਉਣੇ ਹੁੰਦੇ ਹੈਗੇ, ਆਪਣੇ ਤਾਂ ਵਾਹਵਾ ਆਉਂਦਾ, ਇਹ ਦੋਨੇ ਦੁਕਾਨਾਂ ਦਾ ਸਮਾਨ ਆ ਜਾਂਦਾ ਹੈਗਾ।
ਅੱਛਾ, ਲਓ ਵੀ ਮਿੱਤਰੋ ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਦੇਖੋ।
ਥਾਪੇ,
ਲਓ ਵੀ ਮਿੱਤਰੋ ਮਾੜਾ ਨੇੜੇ ਕਰ ਲਾ ਬਈ ਥੋੜਾ ਜਿਹਾ। ਲਓ ਵੀ ਤੁਹਾਨੂੰ ਦਿਖਾਉਣੇ ਆਪਾਂ ਥਾਪੇ, ਮਾੜਾ ਨੇੜੇ ਕਰਕੇ ਦਿਖਾ ਦੇ। ਆਹ ਦੇਖੋ ਵੀ ਗਿਆਨੀ ਕੋਲੋਂ ਤੁਹਾਨੂੰ ਮੁੜਨ ਦੀ ਲੋੜ ਨਹੀਂ, ਕੱਲੀ ਕੱਲੀ ਚੀਜ਼ ਮਿਲਦੀ ਆ।
ਇਹ ਕੱਲਾ ਥਾਪਾ ਨਹੀਂ, ਇਹ ਮੇਰ ਮਿੱਤਰ ਦਾ ਪਾਪਾ ਵੀ ਆ।
ਅੱਛਾ, ਮੇਲ ਮਿੱਤਰ ਪਾਪਾ ਆ ਗਿਆ ਹੈ।
ਹਾਂ
ਪਰ ਐ ਵੀ ਮਿੱਤਰੋ ਜਿਹੜਾ ਕੋਈ ਟਾਈਮ ਨਾਲ ਘਰੇ ਨਹੀਂ ਆਉਂਦਾ ਉਹ ਬਚਤ ਰੱਖੇ ਮਾੜਾ ਜਿਹਾ, ਫਿਰ ਨਹੀਂ ਤਾਂ ਐ ਨਹੀਂ ਪਤਾ ਭਰਜਾਈ ਦਾ ਮਾਰੇ ਕਿਸੇ ਦੇ ਦਾੜ ਦੇ ਨੇ ਹੈ, ਮਾੜਾ ਉਧਰੋਂ ਬਚਤ ਰੱਖੇ। ਇੱਕ ਮੈਂ ਵੀ ਬੇਲਣੇ ਵੀ ਹੁੰਦੇ ਆਪਣੇ ਕੋਲੇ।
ਹਾਂ, ਸਭ ਕੁਝ ਹੁੰਦਾ, ਬੇਲਣੇ ਬੂਲਣੇ ਬਾਈ।
ਅੱਛਾ, ਕਿੱਥੇ ਆ ਬੇਲਣਾ ਦਿਖਾਓ ਮਾੜਾ ਜਿਹਾ।
ਬੇਲਣੇ ਆਪਣੇ ਉਧਰਲੀ ਦੁਕਾਨ ਤੇ ਪਏ ਆ, ਹੁਣ ਕੋਈ ਗੱਲ ਨੀ, ਉਧਰ ਦਿਖਾਉਣੇ ਆਪਾਂ।
ਅੱਛਾ, ਉਧਰਲੀ ਦੁਕਾਨ ਤੇ ਆ, ਠੀਕ ਆ। ਤੇ ਉਧਰਲੀ ਦੁਕਾਨ ਤੇ ਵੀ ਆਪਾਂ ਜਾਂਦੇ ਆ, ਉਧਰ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਤੇ ਅੱਛਾ ਬਾਈ, ਆਹ ਆਪਣਾ ਆ ਗਿਆ ਹੈਲੀਕਾਪਟਰ ਹੈ, ਇਹ ਦਿਖਾ ਮਾੜਾ ਜਿਹਾ ਹੈਲੀਕਾਪਟਰ।
ਹੈਲੀਕਾਪਟਰ, ਹਾਂ ਦਿਖਾ ਦੇ ਮਾੜਾ ਚੱਕ ਕੇ।
ਆਹ ਲਓ ਮਿੱਤਰੋ, ਕੋਈ ਜਵਾਕ ਮੈਂ ਕਹਿਣਾ ਯਾਰ ਮੁੜ ਨਹੀਂ ਸਕਦਾ। ਦੇਖੋ ਕਿਆ ਬਾਤ ਹੈ। ਮਾੜਾ ਕਹਿੰਦੀ ਨੇੜੇ ਕਰ ਲਾ ਬਾਈ ਮਾੜਾ ਜਿਹਾ। ਕੈਮਰਾਮੈਨ ਅੱਜ ਮੇਰਾ ਨਵਾਂ ਬਾਈ, ਨਾਲ ਦਾ ਆਇਆ ਨਹੀਂਗਾ, ਇਹ ਨਵਾਂ ਮੁੰਡਾ ਆਪਣਾ। ਤੇ ਆਹ ਦੇਖੋ ਆਪਾਂ ਸੜਕ ਤੇ ਆਪਾਂ ਇਹ ਕਹਿੰਦੇ ਹੁੰਦੇ ਆ ਜਾਂਦਾ ਕੈਪਸੂਲ ਜਿਹਾ,
ਹੂੰ, ਉਹ ਆਏ,
ਉਹ ਚੀਜ਼ ਇਹ ਸੜਕ ਤੇ ਦੇਖੇ ਹੋਣਗੇ ਜਾਂਦੇ ਨੇ ਗੋਲ ਜੇ ਹਨਾ,
ਪਰ ਸਾਡਾ ਤਾਂ ਹੋਰ ਨਾਮ ਆ ਬਾਈ, ਅਸੀਂ ਤਾਂ ਹੋਰ ਕਹਿੰਦੇ ਹੁੰਦੇ ਆ ਇਹਨੂੰ, ਅਸੀਂ ਤਾਂ ਟੱਟੂ ਠੇਲਾ ਕਹਿੰਦੇ ਇਹਨੂੰ।
ਕੀ ਕਹਿੰਦੇ ਨੇ ਟੱਟੂ ਠੇਲਾ, ਇਹ ਕਹੇ ਨਾ ਟੱਟੂ ਠੇਲਾ ਯਾਰ।
ਹਾਂ, ਇਹ ਸਾਡਾ ਨਾਂ ਇਹ ਲਿਸਟ 'ਚ ਲਿਖਿਆ ਹੁੰਦਾ ਹੈਗਾ।
ਅੱਛਾ, ਇਹਨੂੰ ਕਹਿੰਦਾ ਟੱਟੂ ਠੇਲਾ।
ਹਾਂ, ਅਸੀਂ ਤਾਂ ਜਿਹੜੇ ਜਿਹੜੇ ਬਣਾਉਂਦੇ ਉਹਨਾਂ ਨੂੰ ਵੀ ਨਾਂ ਲੈਣ ਲਾਤਾ।
ਚਲ ਅੱਜ ਪਤਾ ਲੱਗ ਗਿਆ ਹੁਣ ਗਾਹਾਂ ਨੂੰ ਆਪ। ਅੱਛਾ, ਆਹ ਲਿਫਟ ਵਾਲਾ ਆ ਗਿਆ ਹੈ, ਆਹ ਲਿਫਟ ਵਾਲਾ ਆ ਗਿਆ ਬਾਈ।
ਹਾਂ, ਇਹ ਲਿਫਟ ਵਾਲਾ ਹੈਗਾ ਕਾਕੂ ਬਾਈ,
ਅੱਛਾ ਵੀ ਇਹਦੇ ਨਾਲ ਹੀ ਚੱਕੀ ਜਾਂਦੀ ਇਹ।
ਇਹਨੇ ਚੱਕੀ ਜਾਂਦੇ, ਮੰਨ ਲਓ ਵੀ ਐਂ ਹੋ ਜਾਂਦਾ ਇਹਨੂੰ ਐਂ।
ਅੱਛਾ, ਐ ਸਪੋਰਟ ਨਾਲ ਖੜ ਜਾਂਦਾ ਇਹ। ਕਿਆ ਬਾਤ ਹੈ ਯਾਰ, ਆਹ ਚੀਜ਼ ਵੀ ਬਾਈ ਜਮਾ ਮਜੁਕਰੀ ਬਣਾਈ ਹੈ ਨਾ।
ਹੂੰ, ਆਹ ਟੂਲ, ਹਾਂ ਆਪਾਂ ਇਹਨਾਂ ਨੂੰ ਬਣਾ ਲਈ, ਜਿਹੜੇ ਚੱਲਦੇ ਹੈਗੇ ਇਹਨਾਂ ਦੀ ਫੋਟੋ ਭੇਜੀ ਜਾਵਾਂ, ਉਹ ਵੀ ਬਣਾਇਆ ਦੇ
ਹਾਂ, ਆਹ ਚੀਜ਼ ਵੀ ਜਮਾ ਮਜੁਕਰੀ ਬਣਾਤੀ। ਅੱਛਾ, ਆਪਣੇ ਜਿਹੜੇ ਸਾਡੇ ਪਿੰਡ ਚੱਲਦੇ ਆ।
ਥਰਮਲ ਚੱਲਦੇ ਆ। ਹਾਂ, ਜਿਹੜੇ ਤੇਰੇ ਪਿੰਡ ਚੱਲਦੇ ਆ।
ਲੈ ਆ ਆ ਗਏ ਮਿੱਤਰੋ ਵੱਡੇ ਟਰੈਕਟਰ। ਮਿੱਤਰੋ ਆ ਜਾਓ ਕਰਾਂ, ਇੱਧਰ ਮਾਰੀ ਮਾੜਾ ਕੈਮਰਾ ਬਾਈ। ਆ ਆ ਗਿਆ ਵੱਡਾ ਟਰੈਕਟਰ, ਇਹਦੇ ਤੇ ਜਵਾਕ ਮੰਨ ਲਾ ਜਿਵੇਂ ਮਰਜ਼ੀ ਟੱਕਰੀ ਫਿਰ ਇਹਨੂੰ ਹਨਾ।
ਤੂੰ ਡੱਕਰ ਕੇ ਵੇਖ ਲੈ ਬਾਈ ਯਾਰ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਅੱਛਾ, ਮੇਰੇ ਭਾਰ ਨਾਲ ਵੀ ਨੀ ਕੋਈ ਵਾਸਤਾ।
ਆਪ ਉਹੀ ਗੱਲ ਆ, ਪੱਕੀ ਦੁਕਾਨ ਹੈ ਇੱਥੇ, ਕਿਸੇ ਨੂੰ ਮਾੜਾ ਸਮਾਨ ਦੇਤਾ ਮੁੜ ਕੇ ਅਗਲਾ ਇੱਥੇ ਬਾਈ ਸਾਨੂੰ ਲੱਭੂਗਾ।
ਹਾਂ ਸਹੀ ਗੱਲ ਆ, ਐ ਤਾਂ ਖੈਰ ਬਾਈ ਤੇ ਆਪਾਂ ਨੂੰ ਯਕੀਨ ਆ ਮਿੱਤਰੋ।
ਹਾਂ,
ਤੇ ਬੜਾ ਟਾਈਮ ਹੋ ਗਿਆ, ਕਿੰਨਾ ਸਮਾਂ ਹੋ ਗਿਆ ਬਾਈ ਇੱਥੇ ਤੁਹਾਨੂੰ ਆਪਾਂ?
ਇੱਥੇ ਬਹੁਤ ਚਿਰ ਹੋ ਗਿਆ ਬਾਈ, ਘੱਟੋ ਘੱਟ ਡੈਡੀ ਨੇ ਮੈਨੂੰ ਲੱਗਦਾ ਕੀਤੀ ਸੀਗੀ ਇੱਥੇ ਦੁਕਾਨ ਦੋ ਹਜ਼ਾਰ ਅਠਾਰਾਂ ਚ ਕੀਤੀ ਸੀਗੀ।
ਅੱਛਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੰਨ ਲਾ ਫਿਰ ਕਾਫੀ ਸਮਾਂ ਹੋ ਗਿਆ।
ਹਾਂ, ਬਾਹਰ ਲੋਕਡਾਊਨ ਜਾਂ ਲੱਗਣ ਤੋਂ ਯਾਰ ਇੱਕ ਦੋ ਸਾਲ ਪਹਿਲਾਂ ਕੀਤੀ ਸੀ।
ਤੇ ਆਹ ਆਹ ਕਿਹੜਾ ਜੌਂਡੀਅਰ?
ਹਾਂ, ਜੌਂਡੀਅਰ ਮੈਂ ਚਲਾ ਕੇ ਦਿਖਾ ਵਿਖਾਵਾਂ ਕਿਵੇਂ?
ਅੱਛਾ, ਜੌਂਡੀਅਰ ਆ ਗਿਆ ਬਾਈ ਹੈ। ਆਹ ਮੈਂ ਕਿਹਾ ਟੁੱਟ ਜੂ ਯਾਰ ਹੈ।
ਹਾਂ, ਐ ਨਹੀਂ ਟੁੱਟਦਾ ਇਹ, ਐ ਨਹੀਂ ਟੁੱਟਦਾ।
ਲੈ ਫਿਰ ਬਹਿ ਕੇ ਦਿਖਾ। ਲੈ ਵੀ ਮਿੱਤਰੋ ਹੁਣ ਆਪਾਂ ਲੈ ਲੱਗ ਜੂ ਪਤਾ, ਤੂੰ ਹੀ ਚਲਾ ਕੇ ਦਿਖਾ ਯਾਰ ਸਾਨੂੰ, ਫਿਰ ਐ ਯਕੀਨ ਨਹੀਂ ਆਉਂਦਾ।
ਐ ਟੁੱਟਣ ਲੱਗ ਗਿਆ ਤਾਂ ਗੱਲ ਹੀ ਕਾਹਦੀ ਹੈ। ਮੈਂ ਚਲਾ ਕੇ ਦਿਖਾਵਾਂ ਕਿ ਜਵਾਕ ਨੂੰ ਚਲਵਾਵਾਂ? ਐ ਚਲਾ ਕੇ ਦਿਖਾਉਣਾ, ਕੋਈ ਗੱਲ ਨਹੀਂ।
ਆ ਜਾਓ ਬਈ ਮਿੱਤਰੋ, ਬਾਲਾ ਸੜਕ ਤੇ ਵੀ ਨਾ ਜਾਈ, ਮੜਾ ਨੇੜੇ ਕਰ ਲਾ।
ਇਹ ਮੇਰੀ ਵੀਡੀਓ ਕੱਟਣੀ ਭੈੜੇ ਜੇ ਲੱਗੇਗੇ।
ਨੇੜੇ ਕਰ ਲੱਗੇ ਨਹੀਂ ਨੇੜੇ ਬਾਈ।
ਕਿਉਂ ਆਉਂਦਾ ਫਰਾਟੇ ਵੜਦਾ ਹੈਂ?
ਹਾਂ, ਬਾਹਲਾ ਮਹਾ ਸੜਕ ਦੀ ਵੀ ਨਾ ਕਰ ਲਈ ਕਿ ਸਾਬੋ ਤਲਵੰਡੀ ਠੋਕੇ ਕਿਤੇ ਹੈ।
ਠੀਕ ਆ ਨਾ?
ਜਮਾ ਘੈਂਟ ਗੱਲਬਾਤ ਆ ਬਾਈ, ਪੂਰੀ ਘੈਂਟ ਗੱਲਬਾਤ ਆ।
ਫੁੱਲ ਫੁੱਲ ਗਾਰੰਟੀ ਦਿੰਨੇ ਆ ਬਾਬਾ ਆਪਾਂ। ਆਹ ਟਾਇਰ ਮਾੜੇ ਮੋਟੇ ਜਿਵੇਂ ਹੁਣ ਨਾਰਮਲ ਪਈ ਜਾਂਦੀ ਹੈ ਕਮੀ, ਉਹੋ ਜਿਹਾ ਆਪਣੇ ਕੋਲ ਸਾਰਾ ਸਪੀਡ ਪਾਰਟ ਮਿਲ ਜਾਂਦਾ ਇੱਥੋਂ।
ਹਾਂ ਬਿਲਕੁਲ। ਹਾਂ, ਤੇ ਲੈ ਵੀ ਗਿਆਨੀ ਮਾੜਾ ਜਿਹਾ ਆਪਦੇ ਮੂੰਹ ਨਾਲ ਦੱਸ ਰਹੇ ਵੀ ਹੁਣ ਕਿਹੜਾ ਰੋਡ ਵੱਜਦਾ। ਮੈਂ ਤਾਂ ਦੱਸਤਾ ਬਾਈ ਜਿੰਨੀ ਕਿ ਨੌਲੇਜ ਸੀਗੀ, ਤੇ ਸਾਰਾ ਹੁਣ ਆਹ ਜਾਣਕਾਰੀ ਦੇ ਰਹੇ ਕਿੱਥੇ ਜੇ ਆਪਣੀ ਮੰਨ ਲਾ ਵੀ ਦੁਕਾਨ ਹੈਗੀ ਇਹ।
ਮੈਂ ਦੱਸ ਦਿੰਨਾ ਬਾਈ, ਇਹ ਜਿਹੜਾ ਉਹ ਸਿੱਧਾ ਰੋਡ ਆ ਰਿਹਾ ਹੈਗਾ ਹਨਾ, ਉਹ ਤਾਂ ਹੁੰਦਾ ਸਰਦੂਲਗੜ੍ਹ ਕਿੰਨੂ, ਠੀਕ ਹੈ?
ਨਾਲੇ ਆਪਾਂ ਤੁਰੇ ਚੱਲਦੇ ਆ ਜੀ। ਹਾਂ, ਅੱਛਾ, ਆ ਆਉਂਦਾ ਮਾਨਸਾ ਤੋਂ।
ਹਾਂ, ਜਿੱਧਰ ਮੋਟਰਸਾਈਕਲ ਮੁੜ ਗਿਆ, ਇਹ ਮਾਨਸਾ ਤੋਂ ਆਈ ਜਾਂਦਾ ਹੈਗਾ, ਤੇ ਆਹ ਰੋਡ ਆ ਜਿਹੜਾ ਇਹ ਦਮਦਮਾ ਸਾਹਿਬ ਤੋਂ ਆਉਂਦਾ ਹੈਗਾ।
ਹੂੰ, ਅੱਛਾ, ਹੂੰ, ਆ ਜਾਓ ਫਿਰ। ਲੈ ਵੀ ਕੁਛ ਨਹੀਂ ਆਉਂਦਾ, ਹੁਣ ਆਪਾਂ ਦੂਜੀ ਸਾਈਡ ਚੱਲਦੇ ਗਏ ਨਹੀਂ ਦੇਖ ਕੇ ਬਈ ਆ ਜਾ। ਲੈ ਵੀ ਸੜਕ ਪਾਰ ਕਰ ਚੱਕੇ ਆਪਾਂ ਹੁਣ, ਤੇ ਹੁਣ ਤੁਹਾਨੂੰ ਆਪਾਂ ਇੱਧਰ ਦਿਖਾਉਣੇ ਆ। ਆ ਜਾਓ ਕਹਿੰਦਾ ਜੁੜਿਓ ਮਾੜਾ ਜਿਹਾ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰੋ। ਚੱਲ ਕਰਨਗੇ ਬਾਈ, ਪਤਾ ਕੀ ਗੱਲ ਆ, ਕਹਿੰਦੇ ਹੁੰਦੇ ਜੇ ਕਿਸੇ ਦਾ ਧੀ ਪੁੱਤ ਤੇ ਚੰਗਾ ਕੰਮ ਕਰਦਾਗਾ, ਹਰੇਕ ਬੰਦਾ ਸਪੋਰਟ ਕਰਦਾ।
ਕਰ ਦੇਣਗੇ ਸ਼ੇਅਰ ਲੋਕ ਯਾਰ ਬਾਈ। ਹਾਂ, ਆਹ ਝੰਡਾ Kaku, ਆਹ ਝੰਡਾ ਦਿਖਾ ਬਈ, ਪੁਰਾਣੇ ਆਪਣੇ ਖਾਲਸਾ ਰਾਜ ਦਾ ਦਿਖਾ ਝੰਡਾ, ਸਮਾਰ ਕੇ ਦਿਖਾ ਇਹ,
ਅੱਛਾ, ਆ ਆ ਗਿਆ। ਲੈ ਬਈ ਮਿੱਤਰਾ, ਮਾੜਾ ਜਿਹਾ ਇੱਧਰ ਮਾਰੀ ਕੈਮਰਾ।
ਠੀਕ ਆ ਨਾ? ਇਹ ਪਾਈਪ ਵਾਲਾ ਝੰਡਾ ਵੱਜਦਾ ਇਹ।
ਘੈਂਟ ਗੱਲਬਾਤ ਆ। ਪਾਈਪ ਵਾਲਾ ਝੰਡਾ,
ਹਾਂ, ਪਾਈਪ ਵਾਲਾ ਮੰਨ ਲਓ ਟਰੈਕਟਰ ਤੇ ਲੱਗ ਜਾਂਦਾ, ਕੋਠੀ ਤੇ ਵੀ ਲੱਗ ਜਾਂਦਾ, ਕਿ ਕੋਠੀ ਤੇ ਲਾਉਣਾ ਬੰਦੇ ਨੇ।
ਅੱਛਾ ਵੀ ਉਸ ਦੀ ਲੱਗਦਾ। ਠੀਕ ਆ ਬਾਈ।
ਹੈਗਾ ਇੱਥੇ ਸਮਾਨ ਘੱਟ ਆ, ਠੀਕ ਹੈ?
ਅੱਛਾ, ਆਹ ਆਪਣਾ ਟਰੈਕਟਰ ਵਾਲਾ ਆ ਗਿਆ।
ਹਾਂ, ਸਮਾਨ ਜ਼ਿਆਦਾ ਉਧਰਲੀ ਦੁਕਾਨ ਤੇ ਆਪਣੀ ਤੇ, ਤੇ ਇੱਧਰ ਸਮਾਨ ਘੱਟ ਆ, ਸਮਾਨ ਉਹੀ ਹੈਗਾ ਜਿਵੇਂ ਮਸ਼ੀਨ ਮਸ਼ੀਨ ਆ ਗਈ, ਦੇਖ ਲਾ।
ਠੀਕ ਆ ਬਾਈ। ਅੱਛਾ, ਆਹ ਮਸ਼ੀਨ ਆ ਗਈ। ਲੈ ਵੀ ਕਾਟਰ ਕੂਟਰ ਪੂਰਾ ਘੁੰਮਦਾ ਕੀਤਾ ਗੱਭਰੂ ਨੇ, ਪੂਰੀ ਘੈਂਟ ਗੱਲਬਾਤ ਆ।
ਹੂੰ, ਪੂਰਾ ਲੈਂਦਾ ਐ, ਮੰਨ ਲਓ ਨਿਕਲਦਾ ਵੀ ਕੀਤਾ ਪਿਆ, ਐ ਨਿਕਲ ਜਾਂਦਾ, ਠੀਕ ਹੈ?
ਅੱਛਾ, ਓਕੇ, ਠੀਕ ਆ ਬਾਈ।
ਤੇ ਐ ਸਾਰੀ ਕਟਾਈ ਕਟੂਈ ਫੁੱਲ ਮੁੜਦੀ ਆ ਯਾਰ, ਐਵੇਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਉਵੇਂ ਪੁੱਠੀ ਮੁੜਦੀ ਆ ਜਿਵੇਂ।
ਆ ਇੱਥੇ ਰੱਖ ਓਏ, ਕਿਆ ਬਾਤ ਹੈ। ਟਾਇਰ ਟੂਰ ਮੁੜਦੇ ਆ ਮਿੱਤਰੋ, ਹੈ ਕਿਆ ਬਾਤ ਹੈ।
ਹੂੰ, ਇਹ ਟਰੈਕਟਰ ਉਹੀ ਆ ਗਏ ਕਾਕੂ ਬਈ।
ਆਹ ਕੁੱਤਾ ਵੀ ਰੱਖਿਆ ਹੋਇਆ ਬਾਈ ਨੇ, ਪਰ ਇਹ ਵੇਚਣ ਵਾਲਾ ਨਹੀਂ, ਦੂਜਾ ਮੰਨ ਲਾ ਰੇਜਣ ਵਾਲਾ ਬਾਈ ਹਨਾ।
ਹਾਂ ਬਈ, ਇਹ ਰੱਖਿਆ ਇਹ ਆਪਣਾ ਹੂੰ ਰਹਿਣ ਵਾਲਾ ਇਹ।
ਅੱਛਾ, ਆਹ ਟਰੈਕਟਰ ਆ ਗਿਆ ਹੈ।
ਇਹ ਵਿਚਾਰਾ ਕਤੂਰਾ ਫੜਿਆ ਜੀ ਆਪਾਂ, ਨਿੱਕਾ ਜਿਹਾ ਇੱਥੇ ਫਿਰਦਾ ਸੀ, ਇਹਨਾਂ ਨੇ ਮੁੰਡਿਆਂ ਨੇ ਫੜ ਲਿਆ।
ਅੱਛਾ, ਠੀਕ ਆ ਬਾਈ।
ਇੱਥੋਂ ਰੋਟੀ ਪਾਣੀ ਇਹਨੂੰ ਵਿਚਾਰੇ ਨੂੰ ਦੁੱਧ ਲੱਸੀ ਪਾ ਦਿੰਨੇ ਹੈਗੇ
ਲਓ ਵੀ ਮਿੱਤਰੋ ਓਏ, ਇੱਕ ਤੁਹਾਨੂੰ ਬੇਲਣੇ ਦਿਖਾਉਣਾ ਮਿੱਤਰੋ, ਜਿਹੜਾ ਤਾਂ ਮੰਨ ਲਾ ਵੀ ਹਨਾ ਆਪਦੇ ਘਰ ਵਾਲੀ ਨਾਲ ਬਿੰਗ ਤਰਿੰਗ ਜੇ ਰਹਿੰਦਾ, ਉਹਦਾ ਨਾਂ ਲੈ ਕੇ ਜਾਇਓ ਬਾਈ ਮਿੱਤਰੋ, ਫਿਰ ਤੁਹਾਨੂੰ ਐ ਨਹੀਂ ਪਤਾ ਵੀ ਕਿਹੜਾ ਕਿੱਧਰੋਂ ਆ ਜੇ ਹਨਾ।
ਆ, ਐ ਨਹੀਂ ਪਤਾ ਕਿੱਧਰੋਂ ਵਰ ਜੇ।
ਹਾਂ, ਕਈ ਵਾਰੀ ਲੱਗ ਵੀ ਜਾਂਦੇ ਨੇ ਪੈਣ, ਮਾੜਾ ਜਿਹਾ ਬਚਤ ਰੱਖੋ। ਤੇ ਦੂਜਾ ਨੰਬਰ ਹੁਣ ਮੂਹਰੇ ਸਾਗ ਬਣਿਆ ਕਰੂਗਾ, ਸਾਗ ਘੋਟਣੀ ਕਹਿੰਦੇ ਇਹਨੂੰ।
ਸਾਗ ਬਣਿਆ ਕਰੂਗਾ।
ਪਰ ਮੈਂ ਇੱਕ ਗੱਲ ਕਹਿਣਾ ਮਿੱਤਰੋ, ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰੋ, ਕਿਉਂਕਿ ਜਿਹੜੀ ਆਹ ਚੀਜ਼ ਆ ਬਾਈ ਇਹ ਰੋਗ ਵੀ ਦੂਰ ਕਰਦੀ ਹੈ ਨਾ, ਚੰਗੀ ਲੱਕੜ ਦੀਆਂ।
ਹੂੰ, ਨਿੰਮ ਦੀਆਂ ਆਪਣੇ ਕੋਲ ਨਿੰਮ ਦੀਆਂ ਹੁੰਦੀਆਂ ਸਾਰੀਆਂ।
ਹਾਂ, ਨਿੰਮ ਦੀ ਲੱਕੜਾ।
ਆ ਵੀ ਨਿੰਮ ਦਾ ਹੋਊਗਾ, ਆ ਵੀ ਜੋ ਵੀ ਆਪਣੇ ਕੋਲ ਸਾਰਾ ਨਿੰਮ ਦੇ ਹੋਊਗਾ ਯਾਰ।
ਅੱਛਾ, ਘੋਟਣਾ ਵੀ, ਕਿਆ ਬਾਤ।
ਹੂੰ, ਕੋਟਨੇ ਨਵੇਂ ਦੇਵਾਂਗੇ ਤਾਂ ਟੰਗੇ ਹੋਏ ਵੈਸੇ ਹੀ ਆਪਾਂ।
ਅੱਛਾ, ਇਹ ਤਾਂ ਟੰਗੇ ਹੋਏ ਆ। ਇਹ ਤਾਂ ਮੰਨ ਲਾ ਵੀ ਉਹ ਦਿੱਤਾ ਹੋਇਆ ਪ੍ਰੂਫ ਦਿੱਤਾ ਹੋਇਆ, ਮੰਨ ਲਾ ਵੀ ਆਪਣੇ ਕੋਲ ਭਾਈ ਆਹ ਚੀਜ਼ ਮਿਲਦੀ, ਡੰਮੀ ਲੜਾ ਪ੍ਰੂਫ ਲਾ, ਕੁਛ ਵੀ ਲੜਾ।
ਹਾਂ, ਨਵੇਂ ਕੱਢ ਕੇ ਦੇਵਾਂਗੇ। ਪ੍ਰੂਫ ਦਿੱਤਾ ਹੋਇਆ ਇਹਦਾ, ਡੰਮੀ ਧਰੀ ਆ, ਡੰਮੀ। ਹਾਂ, ਡੰਮੀ ਧਰੀ ਵੀ ਆ।
ਆਹ ਆ ਗਿਆ ਆਪਣਾ ਚਕਲਾ।
ਹਾਂ, ਚੱਕ ਲਾ।
ਲਓ ਵੀ ਮਿੱਤਰੋ, ਸਾਰੀ ਸਹੂਲਤ ਮਿਲਦੀ ਹੈ ਗਿਆਨੀ ਕੋਲ ਯਾਰ, ਬੰਦਾ ਮੁੜਦਾ ਨਹੀਂਗਾ। ਅੱਛਾ ਬਾਈ, ਹੋਰ ਕੀ ਚ ਕੁਛ ਹੈਗਾ ਆਪਣੇ ਕੋਲੇ?
ਹੋਰ ਬਸ ਉਹ ਟਰੈਕਟਰ ਹੀ ਹੈਗੇ ਜਿਹੜੇ ਆਪਾਂ ਦਿਖਾਏ ਸੀਗੇ।
ਅੱਛਾ, ਟਰੈਕਟਰ ਹੀ ਆ ਗਏ।
ਹਾਂ, ਟਰੈਕਟਰ ਬਸ ਆਪਣਾ ਨੰਬਰ ਦੇ ਦੇ ਬਾਂਗੇ ਉਹਨੂੰ, ਆਪਾਂ ਰੇਟ ਰੂਟ ਸਭ ਦੱਸ ਦਾਂਗੇ ਕੋਈ।
ਠੀਕ ਆ, ਠੀਕ ਆ।